ਖਨੌਰੀ ਅਤੇ ਸਿੰਘੂ ਬਾਰਡਰ ਦੇ ਉੱਪਰ ਕਿਸਾਨਾਂ ਦੇ ਉੱਪਰ ਪੁਲਿਸ ਦੇ ਐਕਸ਼ਨ ਤੋਂ ਬਾਅਦ ਜਿਹੜੇ ਇੱਕ ਵੱਡਾ ਰੋਸ ਪ੍ਰਦਰਸ਼ਨ ਪੂਰੇ ਦੇਸ਼ ਭਰ ਦੇ ਵਿੱਚ DC ਦਫ਼ਤਰਾਂ ਦੇ ਬਾਹਰ ਕੀਤਾ ਜਾ ਰਿਹਾ ਹੈ। ਇਸ ਵੇਲੇ ਆਪਾਂ ਪਠਾਨਕੋਟ ਦੇ DC ਆਫਿਸ ਦੇ ਉੱਪਰ ਮੌਜੂਦ ਹਾਂ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿਸ- ਅਹ ਸੰਯੁਕਤ ਕਿਸਾਨ ਮੋਰਚਾ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜੋ ਕਿ ਸਵੇਰੇ ਬਾਰਾਂ ਵਜੇ ਤੋਂ ਲੈ ਕੇ ਦੁਪਹਿਰੀ ਤਿੰਨ ਵਜੇ ਤੱਕ ਚੱਲੇਗਾ। ਔਰ ਇਸ ਦੌਰਾਨ ਕਿਸਾਨਾਂ ਵੱਲੋਂ ਆਪਣੀ ਮੰਗਾਂ ਜਿਹੜੀਆਂ ਨੇ ਉਹ ਦੱਸੀਆਂ ਜਾ ਰਹੀਆਂ ਨੇ ਕਿ ਜਿਹੜੀਆਂ ਪਹਿਲਾਂ ਤਾਂ ਕੇਂਦਰ ਵੱਲੋਂ ਜਿਹੜੇ ਆ ਕਿਸਾਨਾਂ ਨਾਲ ਧੱਕਾ ਕੀਤਾ ਗਿਆ ਤੇ ਹੁਣ ਪੰਜਾਬ ਸਰਕਾਰ ਦੇ ਖਿਲਾਫ ਵੀ ਨਾਅਰੇਬਾਜ਼ੀ ਕਰਦੇ ਹੋਏ ਕਿਸਾਨ ਨਜ਼ਰ ਆ ਰਹੇ ਨੇ। ਮੀਡੀਆ ਨਾਲ ਗੱਲਬਾਤ ਕਰਦੇ ਕਿਸਾਨਾਂ ਨੇ ਕਿਹਾ ਕਿ ਕਿਸੇ ਭਗਵੰਤ ਮਾਨ ਹੋਣਾਂ ਨੇ ਜਿਹੜੀ ਮੀਟਿੰਗ ਲਿੱਤੀ ਸੀਗੀ, ਉਸ ਮੀਟਿੰਗ ਦਾ ਕੋਈ ਨਤੀਜਾ ਨਹੀਂ ਨਿਕਲਿਆ। ਉਸ ਤੋਂ ਬਾਅਦ ਜਿਹੜਾ ਪੁਲਿਸ ਦਾ ਐਕਸ਼ਨ ਸੀਗਾ ਉਹ ਬੜਾ ਹੀ ਇੱਕ ਜ਼ਬਰ ਭਰਿਆ ਸੀਗਾ, ਜਿਸ ਕਰਕੇ ਉਹਨਾਂ ਵੱਲੋਂ ਅੱਜ ਜ਼ਬਰ ਦਿਵਸ ਦੇ ਰੂਪ ਦੇ ਵਿੱਚ ਇਹ ਅੱਜ ਦਾ ਦਿਨ ਮਨਾਇਆ ਜਾ ਰਿਹਾ। ਇਸ ਸੰਬੰਧੀ ਆਪਾਂ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ, ਆਓ ਸੁਣਾਉਂਦੇ ਹਾਂ ਤੁਹਾਨੂੰ ਕੀ ਕਹਿਣਾ ਉਹਨਾਂ ਦਾ ਆਪਣੀਆਂ ਮੰਗਾਂ ਨੂੰ ਲੈ ਕੇ ਤੇ ਕੀ ਕੁਝ ਅਗਲੀ ਆਉਣ ਵਾਲੀ ਰਣਨੀਤੀ ਜਿਹੜੀ ਹੈ ਇਹਨਾਂ ਦੀ ਰਹਿਣ ਵਾਲੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਕਿਸਾਨਾਂ ਦਾ ਇਸ ਰੋਸ ਪ੍ਰਦਰਸ਼ਨ ਦੇ ਦੌਰਾਨ।
ਕੇਵਲ ਸਿੰਘ ਕੰਗ, ਭਾਰਤੀ ਕਿਸਾਨ ਯੂਨੀਅਨ ਦਾ ਮੈਂ ਜ਼ਿਲ੍ਹੇ ਦਾ ਸੇਵਾਦਾਰ ਆ। ਇਹ ਜਿਹੜੀ ਸੀਐਮ ਨੇ ਕੀਤੀ ਆ, ਕੋਈ ਸੈਂਟਰ ਨਾਲ ਤੇ ਚਲੋ ਹੈ ਹੀਗਾ, ਇਹ ਬੜੀ ਘੱਟ ਸੂਝਵਾਨੀ ਕੀਤੀ ਹੈ ਸੀਐਮ ਨੇ ਵੀ ਜਿਸ ਤਰ੍ਹਾਂ ਵੇਖੋ ਧੱਕ ਮ- ਛੱਡ ਕੇ ਉੱਥੇ ਸਿਆਣੇ ਬੈਣ ਜਿਹੜੇ ਸੱਤਰ ਤੋਂ ਅੱਸੀ ਅੱਸੀ ਸਾਲ ਤੇ ਬਜ਼ੁਰਗ ਹੈਗੀ, ਉਹਨਾਂ ਦੀਆਂ ਦਸਤਾਰਾਂ ਜਿਹੜੀਆਂ ਇਹਨਾਂ ਮਿੱਟੀ 'ਚ ਮਿਲਾਤੀਆਂ। ਉੱਥੇ ਇੱਕ ਨਹੀਂ ਕੋਈ ਸੌਆਂ ਨਾਲ ਫੜੇ ਤੇ ਹੈਗੇ ਹੀ ਆ, ਜਿਹੜਾ ਉੱਥੇ ਵੀ ਜਿਸ ਤਰ੍ਹਾਂ ਉਹਨਾਂ ਧੱਕੇ ਮਾਰ ਕੇ ਦਸਤਾਰਾਂ ਲਾਹੀਆਂ, ਇਹ ਨਹੀਂ ਲਾਉਣੀਆਂ ਚਾਹੀਦੀਆਂ। ਇਹਦਾ ਸਰਕਾਰ ਨੂੰ ਇਹਨੂੰ ਲੇ- ਸਰਕਾਰ ਛੱਡ ਕੇ ਜਿਹੜਾ ਪ- ਕਲਯੁੱਗ ਦਾ ਅਵਤਾਰ ਆ ਪਰਮੇਸ਼ਰ ਗੁਰੂ ਨਾਨਕ ਦੀ ਵੀ ਇਹਨੂੰ ਲੇਖਾ ਦੇਣਾ ਪਊਗਾ। ਇਹੋ ਜਿਹੇ ਬੰਦਿਆਂ ਦੀ ਪਰਮੇਸ਼ਰ ਜਾਨ ਵੀ ਛੇਤੀ ਨਹੀਂ ਨਿਕਲੂਗੀ ਇਹੋ ਜਿਹੇ ਸੀਐਮ ਦੀ, ਵੀ ਜਿਹੜੀ ਐਡੀ ਧੱਕਾਸ਼ਾਹੀ ਆ, ਜਿਹੜੀ ਬਦਮਾਸ਼ੀ ਕੀਤੀ ਆ, ਇਹ ਪਰਮੇਸ਼ਰ ਵੀ ਨਹੀਂ ਇਹੋ ਜਿਹੇ ਲੋਕਾਂ ਨੂੰ ਬਖਸ਼ੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕੇਵਲ ਕਾਲੀਆ, ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ, ਜ਼ਿਲ੍ਹਾ ਪਠਾਨਕੋਟ। ਅੱਜ ਕਿਸਾਨ ਮੋਰਚੇ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਹਿੰਦੁਸਤਾਨ ਵਿੱਚ ਧਰਨੇ ਦਿੱਤੇ ਜਾ ਰਹੇ ਆਪਣੇ ਮੰਗਾਂ ਦੇ ਸਬੰਧ ਵਿੱਚ, ਤੇ ਅੱਜ ਪੰਜਾਬ ਦੇ ਵਿੱਚ ਇਸ ਦਿਨ ਨੂੰ ਜਬਰ ਵਿਰੋਧੀ ਦਿਨ ਵੱਲੋਂ ਮਨਾਇਆ ਜਾ ਰਿਹਾ। ਬੜੀ ਮਾੜੀ ਗੱਲ ਆ ਕਿ ਖਨੌਰੀ ਬਾਰਡਰ ਤੇ ਬੈਠੇ ਸਾਡੇ ਆਗੂਆਂ ਨੂੰ ਗੱਲਬਾਤ ਲਈ ਸੱਦ ਕੇ ਧੋਖੇ ਨਾਲ ਗ੍ਰਿਫਤਾਰ ਕੀਤਾ ਆ। ਉਹਦੀ ਅਸੀਂ ਨਿੰਦਿਆ ਕਰਨੇ ਆ ਤੇ ਮੰਗ ਕਰਦੇ ਆ ਸਾਰੇ ਕਿਸਾਨਾਂ ਨੂੰ ਬਾਈ ਤੇ ਬਰੀ ਕੀਤਾ ਜਾਵੇ। ਜਿਹੜੇ ਟਰੈਕਟਰ ਟਰਾਲੀਆਂ ਉੱਥੇ ਜ਼ਬਤ ਕੀਤੇ ਨੇ, ਉਹ ਕਿਸਾਨਾਂ ਨੂੰ ਵਾਪਸ ਕੀਤੇ ਜਾਣ ਤੇ ਕਿਸਾਨਾਂ ਨਾਲ ਗੱਲਬਾਤ ਕਰਨ ਦਾ ਮਾਹੌਲ ਜਿਹੜਾ ਉਹ ਸਿਰਜਿਆ ਜਾਵੇ, ਤਾਂ ਕਿ ਗੱਲਬਾਤ ਰਾਹੀਂ ਕੋਈ ਏਜੰਡਾ ਤੈਅ ਕੀਤਾ ਜਾ ਸਕੇ। ਇਸ ਦੇ ਨਾਲ ਹੀ ਹਿੰਦੁਸਤਾਨ ਪੱਧਰ ਉੱਤੇ ਜਿਹੜੀਆਂ ਖੇਤੀ ਦੀਆਂ ਮੰਗਾਂ ਨੇ ਕਿ ਐਮਐਸਪੀ ਕਾਨੂੰਨ ਨੂੰ ਕਾਨੂੰਨੀ ਗਰੰਟੀ ਦਿਓ। ਐਮਐਸਪੀ ਕਹਿ ਤੇ ਦਿੰਦੇ ਹੋ ਪਰ ਮਿਲਦੀ ਨਹੀਂ।
ਉਸ ਐਮਐਸਪੀ ਦਾ ਕਾਨੂੰਨ ਬਣਾ ਕੇ ਇਹ ਦਰਜ ਕਰੋ ਭਈ ਕਾਨੂੰਨ ਮੁਤਾਬਕ ਐਮਐਸਪੀ ਜਿਹੜੀ ਆ ਕਿਸਾਨਾਂ ਨੂੰ ਦਿੱਤੀ ਜਾਵੇਗੀ। ਆ ਮੰਡੀਕਰਨ ਦਾ ਜਿਹੜਾ ਨਵਾਂ ਖਰੜਾ ਪੇਸ਼ ਕੀਤਾ, ਜਿਹੜਾ ਮੰਡੀਆਂ ਦੇ ਤਬਾਹੀ ਦੀ ਗੱਲ ਕਰਦਾ ਆ, ਉਸ ਖਰੜੇ ਨੂੰ ਰੱਦ ਕੀਤਾ ਜਾਵੇ ਤੇ ਕਿਸਾਨ ਹਸਾਇ- ਹਿਤੈਸ਼ੀ ਫੈਸਲੇ ਲੈ ਕੇ ਕਿਸਾਨਾਂ ਦੇ ਮੰਗਾਂ ਨੂੰ ਪੂਰਾ ਕੀਤਾ ਜਾਵੇ। ਧੰਨਵਾਦ ਜੀ।